ਨਿਆਣੇ ਵੱਧ ਤੋਂ ਵੱਧ ਪੈਦਾ ਕਰੋ, ਕਿਉਂਕਿ ਸਿੱਖਾਂ ਦੀ ਆਬਾਦੀ ਘਟਦੀ ਜਾ ਰਹੀ ਹੈ। ਹਮ ਦੋ ਹਮਾਰੇ ਦੋ ਦਾ ਨਾਅਰਾ ਛੱਡੋ, ਹਮ ਦੋ ਹਮਾਰੇ ਤਿੰਨ ਚਾਰ ਵਾਲਾ ਨਾਅਰਾ ਫੜ ਲਓ। ਅਕਸਰ ਹੀ ਸੋਸ਼ਲ ਮੀਡੀਆ ਦੇ ਉੱਪਰ ਕਦੇ ਸਾਡੇ ਜਥੇਦਾਰ, ਕਦੇ ਲੀਡਰ ਸਾਹਿਬਾਨ ਤੇ ਕਦੇ ਕੋਈ ਬਿਆਨ ਦਿੰਦੇ ਰਹਿੰਦੇ ਆ। ਚਲੋ, ਜਥੇਦਾਰਾਂ ਦੇ ਇੱਦਾਂ ਦੇ ਬਿਆਨ ਦੇਣੇ ਉਹਨਾਂ ਦਾ ਪਰਮ ਕਰਤੱਵ ਹੈ, ਤਾਂ ਹੀ ਤਾਂ ਉਹ ਜਥੇਦਾਰ ਬਣਾਏ ਗਏ ਨੇ। ਪਰ ਆਪਾਂ ਇੱਕ ਸਿਧਾਂਤਕ ਪੱਖ ਦੇਖਦੇ ਹਾਂ ਕਿ ਉਹਨਾਂ ਨੇ ਬਿਆਨ ਦਿੰਦੇ ਰਹਿਣਾ ਹੈ, ਅਖਬਾਰਾਂ 'ਚ ਛਪਦਾ ਰਹਿਣਾ ਹੈ ਤੇ ਆਪਾਂ ਪੜ੍ਹਦੇ ਰਹਿਣਾ ਤੇ ਚਲੋ ਹਟੇ ਵਟੇ। ਸੋ ਪਰ ਇਸ ਵੀਡੀਓ ਦੇ ਵਿੱਚ ਤੁਸੀਂ ਕਮੈਂਟ ਵੀ ਜ਼ਰੂਰ ਕਰਿਓ ਤੇ ਤਾਂ ਹੀ ਪਤਾ ਲੱਗੂਗਾ, ਤਾਂ ਹੀ ਚਿੰਤਨ ਹੋਊਗਾ। ਸੋ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਿੱਖ ਆਪਣੇ ਵੱਧ ਤੋਂ ਵੱਧ ਨਿਆਣੇ ਜੰਮਣ ਤਾਂ ਕਿ ਉਹਨਾਂ ਦੀ ਆਬਾਦੀ ਵੱਧ ਸਕੇ। ਸੋ ਮਸਲਾ ਹੈ ਆਬਾਦੀ ਨੂੰ ਲੈ ਕੇ, ਤੇ ਦਾਸ ਤੁਹਾਡੇ ਅੱਗੇ ਤਿੰਨ ਚਾਰ ਉਦਾਹਰਨਾਂ ਰੱਖਣਾ ਚਾਹੁੰਦਾ ਹੈ। ਸੋ ਉਦਾਹਰਣਾਂ ਤੋਂ ਬਾਅਦ ਅਖੀਰ ਤੇ ਜਿਹੜੀ ਗੱਲ ਮੈਂ ਤੁਹਾਨੂੰ ਕਹਾਂਗਾ, ਉਹ ਸਾਰੀ ਵੀਡੀਓ ਦਾ ਨਿਚੋੜ ਹੋਵੇਗਾ, ਅਖੀਰ ਤੱਕ ਜ਼ਰੂਰ ਦੇਖਿਓ। ਤੁਸੀਂ ਵੀਡੀਓ ਵੇਖ ਰਹੇ ਹੋ, ਜੇਕਰ ਮੈਂ ਤੁਹਾਨੂੰ ਪੁੱਛਾਂ ਕਿ ਦੁਨੀਆ ਦੀ ਤਾਕਤਵਰ ਕੌਮ ਕਿਹੜੀ ਹੈ, ਤਾਂ ਵਰਲਡ ਪੋਲੀਟਿਕਸ ਤੇ ਕਿਤਾਬਾਂ ਪੜ੍ਹਨ ਵਾਲੇ ਤੇ ਧਰਮਾਂ ਦੀ ਜਾਣਕਾਰੀ ਰੱਖਣ ਵਾਲੇ ਭੈਣ ਭਰਾਵਾਂ ਦਾ ਇੱਕੋ ਹੀ ਉੱਤਰ ਆਵੇਗਾ, ਯਹੂਦੀ। ਜੀ ਹਾਂ, ਯਹੂਦੀ। ਯਹੂਦੀਆਂ ਕੋਲ ਦੁਨੀਆ ਭਰ ਦੀ ਆਰਥਿਕਤਾ ਦਾ ਕੰਟਰੋਲ ਹੈ, ਯਹੂਦੀਆਂ ਕੋਲ ਦੁਨੀਆ ਭਰ ਦੀ ਤਕਨੀਕ ਦਾ ਕੰਟਰੋਲ ਹੈ, ਯਹੂਦੀਆਂ ਕੋਲ ਦੁਨੀਆ ਭਰ ਦੀ ਹਥਿਆਰਾਂ ਦਾ ਕੰਟਰੋਲ ਹੈ। ਯਹੂਦੀਆਂ ਕੋਲ ਤੁਹਾਡੇ ਹੱਥ ਵਿੱਚ ਫੜਿਆ ਹੋਇਆ ਮੋਬਾਇਲ, ਉਹਦੇ ਵਿੱਚ ਗੂਗਲ, ਇੰਸਟਾਗ੍ਰਾਮ, WhatsApp, YouTube, ਉਹ ਵੀ ਯਹੂਦੀਆਂ ਦੇ ਕੋਲ ਕੰਟਰੋਲ ਹੈ। ਤੇ ਜੇਕਰ ਤੁਸੀਂ ਗੂਗਲ ਦੇ ਉੱਪਰ ਸਰਚ ਮਾਰੋਗੇ ਯਹੂਦੀਆਂ ਦੀ ਆਬਾਦੀ ਕਿੰਨੀ ਹੈ, ਤਾਂ ਯਹੂਦੀਆਂ ਦੀ ਆਬਾਦੀ ਲਗਭਗ ਇੱਕ ਕਰੋੜ ਅਠਵੰਜਾ ਲੱਖ ਹੈ। ਤੇ ਤੁਸੀਂ ਦੇਖੋ, ਜਿਹੜੇ ਪ੍ਰੋਪਰ ਦੋ ਕਰੋੜ ਵੀ ਨਹੀਂ ਹੈਗੇ। ਸੋ ਤੁਸੀਂ ਸਿੱਖੋ ਸਰਕਾਰੀ ਅੰਕੜਿਆਂ ਦੇ ਮੁਤਾਬਕ ਦੋ ਕਰੋੜ ਤੋਂ ਵੱਧ ਹੋ ਕਿ ਨਹੀਂ? ਸੋ ਆਬਾਦੀ ਹੋਣਾ ਜ਼ਰੂਰੀ ਹੈ ਜਾਂ ਜਿੰਨੇ ਹੈਗੇ ਆ ਉਹਨਾਂ ਦੀ ਕੁਆਲਿਟੀ ਹੋਣਾ ਜ਼ਰੂਰੀ ਹੈ? ਕਮੈਂਟ ਕਰਕੇ ਜ਼ਰੂਰ ਦੱਸਿਓ। ਦੂਸਰੀ ਉਦਾਹਰਣ ਦੇਣ ਲੱਗਿਆ ਗੁਰ ਇਤਿਹਾਸ ਵਿੱਚੋਂ। ਗੁਰੂ ਗੋਬਿੰਦ ਸਿੰਘ ਜੀ ਨੇ ਇਹ ਆਪਣੇ ਜੀਵਨ ਵਿੱਚ ਚੌਦਾਂ ਜੰਗਾਂ ਲੜੀਆਂ। ਚੌਦਾਂ ਜੰਗਾਂ ਜਿਨ੍ਹਾਂ ਨਾਲ ਲੜੀਆਂ, ਤੇ ਤੁਸੀਂ ਉਹਨਾਂ ਦੀ ਆਬਾਦੀ ਇਤਿਹਾਸ ਪੜ੍ਹ ਕੇ ਦੱਸੋ ਉਦੋਂ ਕਿੰਨੀ ਸੀ ਤੇ ਸਿੱਖਾਂ ਦੀ ਆਬਾਦੀ ਉਦੋਂ ਕਿੰਨੀ ਸੀ। ਚਮਕੌਰ ਦੀ ਗੜ੍ਹੀ ਦੀ ਗੱਲ ਕਰਦੇ ਹਾਂ ਤੇ ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ ਕਿ ਸਵਾ ਲੱਖ ਨਾਲ ਇੱਕ ਲੜੂਗਾ। ਸੋ ਸਰਕਾਰੀ ਅੰਕੜਿਆਂ ਦੇ ਮੁਤਾਬਕ ਤੁਹਾਡੀ ਗਿਣਤੀ ਤੇ ਦੋ ਕਰੋੜ ਦਾ। ਸੋ ਦੋ ਕਰੋੜ ਦੇ ਜੇਕਰ ਸਵਾ ਲੱਖ ਨਾਲ ਗੁਣਾ ਕਰੀਏ ਤਾਂ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿੰਨੀ ਗਿਣਤੀ ਬਣੂਗੀ। ਤੀਸਰੀ ਉਦਾਹਰਣ ਵੀ ਗੁਰ ਇਤਿਹਾਸ ਚੋਂ ਦੇਣ ਲੱਗੇ ਹਾਂ। ਵੀਡੀਓ ਨੂੰ ਵੇਖ ਰਹੇ ਸਾਰੇ ਹੀ ਸਰੋਤੇ ਇਤਿਹਾਸ ਤੋਂ ਜਾਣੂ ਹੋ ਕਿ ਜਦੋਂ ਅਬਦਾਲੀ ਵਰਗੇ ਆਉਂਦੇ ਤੇ ਸਿੱਖ ਜੰਗਲਾਂ ਵਿੱਚ ਘੋੜਿਆਂ ਦੀਆਂ ਕਾਠੀਆਂ ਤੇ ਰਹਿੰਦੇ ਸੀ। ਕੋਈ ਕਮੈਂਟ ਕਰਕੇ ਦੱਸ ਸਕਦਾ ਕਿ ਸਿੱਖਾਂ ਦੀ ਗਿਣਤੀ ਉਦੋਂ ਆਬਾਦੀ ਕਿੰਨੀ ਸੀ? ਸੋ ਆਪਣੀਆਂ ਲੱਖਾਂ ਦੀਆਂ ਫੌਜਾਂ ਨੂੰ ਲੈ ਕੇ ਅਬਦਾਲੀ ਆਉਂਦਾ, ਪਰ ਮੁੱਠੀ ਭਰ ਸਿੱਖ ਇਕੱਠੇ ਹੋ ਕੇ ਉਹਨਾਂ ਦਾ ਮੁਕਾਬਲਾ ਕਰਦੇ ਤੇ ਉਹਨਾਂ ਨੂੰ ਲੁੱਟ ਕੇ ਲੈ ਜਾਂਦੇ ਸੀ। ਇੱਕ ਵਾਰ ਤਾਂ ਅੰਮ੍ਰਿਤਸਰ ਸਾਹਿਬ ਦੀ ਜੰਗ ਵਿੱਚ ਅਬਦਾਲੀ ਆਪਣੀਆਂ ਜੁੱਤੀਆਂ ਤੇ ਘੋੜੇ ਵੀ ਉੱਥੇ ਛੱਡ ਗਿਆ ਸੀ ਤੇ ਜਾ ਕੇ ਲਾਹੌਰ ਨਹੀਂ, ਸਿੱਧਾ ਕਾਬਲ ਰੁਕਿਆ ਸੀ। ਸੋ ਗਿਆਨੀ ਗਿਆਨ ਸਿੰਘ ਜੀ, ਪੰਥ ਪ੍ਰਕਾਸ਼ ਜੀ ਜਾਂ ਉਸ ਵੇਲੇ ਕਿਸੇ ਨੂੰ ਵੀ ਤੁਸੀਂ ਪੜ੍ਹ ਲਵੋ, ਸਿੱਖਾਂ ਦੀ ਆਬਾਦੀ ਘੱਟ ਹੀ ਸੀ। ਸੋ ਪਰ ਉਹਨਾਂ ਨੇ ਅੱਗੇ ਨਾਦਰ ਸ਼ਾਹ, ਦੁਰਾਨੀ, ਅਬਦਾਲੀ ਵਰਗੇ ਵੱਡੇ ਵੱਡਿਆਂ ਨੂੰ ਅੱਗੇ ਲਾਇਆ ਹੋਇਆ ਸੀ। ਤੇ ਜਿਹੜੇ ਅੱਜ ਸਾਡੇ ਸਤਿਕਾਰਯੋਗ ਸਿੱਖਾਂ ਦੀ ਆਬਾਦੀ ਘੱਟ ਹੋਣ ਦਾ ਰੋਣਾ ਰੋਂਦੇ ਐ, ਤੇ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਗਿਣਤੀ ਵਧਾ ਕੇ ਤੁਸੀਂ ਕਿਹੜਾ ਕੱਦੂ 'ਚ ਤੀਰ ਮਾਰਨਾ ਹੈ? ਪਰ ਮੈਂ ਤੁਹਾਨੂੰ ਪੁੱਛਾਂ ਕਿ ਕੁਆਲਿਟੀ ਜਾਂ ਬਹੁ ਗਿਣਤੀ, ਤੇ ਤੁਹਾਡਾ ਕੀ ਜਵਾਬ ਹੋਊਗਾ, ਉਹ ਵੀ ਕਮੈਂਟ ਕਰਕੇ ਜ਼ਰੂਰ ਜਾਇਓ। ਸੋ ਤੁਹਾਨੂੰ ਚੌਥੀ ਉਦਾਹਰਣ ਲੱਗਿਆਂ ਦੇਣ, ਜਿਹੜੀ ਕਿ ਆਪਾਂ ਬੜੀ ਹੁੱਬ ਕੇ ਆਖਦੇ ਹਾਂ ਕਿ ਸਾਡੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਸਿੱਖ ਰਾਜ ਪੈਦਾ ਕੀਤਾ, ਐਸਾ ਰਾਜ ਜਿਹੜਾ ਕਿ ਪੰਜ ਸੌ ਸਾਲ ਵਿੱਚ ਕੋਈ ਵੀ ਪੈਦਾ ਨਹੀਂ ਕਰ ਸਕਿਆ। ਤੇ ਹੁਣ ਕਮੈਂਟ ਕਰਕੇ ਇਹ ਵੀ ਜ਼ਰੂਰ ਦੱਸਿਓ ਕਿ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਖਾਲਸਾ ਰਾਜ ਸਿਰਜਿਆ ਤਾਂ ਉਸ ਵੇਲੇ ਸਿੱਖਾਂ ਦੀ ਆਬਾਦੀ ਕਿੰਨੀ ਸੀ? ਸੋ ਉਸ ਵੇਲੇ ਜਿਹੜੇ ਲਿਖਤਕਾਰ ਆ, ਉਹ ਸਿੱਖਾਂ ਦੀ ਆਬਾਦੀ ਦਸ ਪਰਸੈਂਟ ਤੇ ਅੱਠ ਪਰਸੈਂਟ, ਕੋਈ ਬਾਰਾਂ ਪਰਸੈਂਟ ਵੀ ਆਖਦਾ। ਸੋ ਆਪਾਂ ਬਾਰਾਂ ਪਰਸੈਂਟ ਮੰਨ ਲਓ। ਸੋ ਬਾਰਾਂ ਪਰਸੈਂਟ ਅਠਾਸੀ ਪਰਸੈਂਟ ਤੇ ਰਾਜ ਕਰ ਗਏ, ਰਾਜ ਵੀ ਐਸਾ ਜਿਹਦੀਆਂ ਚਰਚਾ ਅੱਜ ਤੱਕ ਹੁੰਦੀਆਂ ਹਨ। ਤੇ ਹੁਣ ਤੁਸੀਂ ਦੇਖੋ ਕਿ ਇੱਕ ਪਾਸੇ ਬਾਰਾਂ ਪਰਸੈਂਟ ਤੇ ਇੱਕ ਪਾਸੇ ਅਠਾਸੀ ਪਰਸੈਂਟ, ਬਾਰਾਂ ਪਰਸੈਂਟ ਵਾਲੇ ਲੋਕ ਅਠਾਸੀ ਪਰਸੈਂਟ ਤੇ ਰਾਜ ਕਰ ਗਏ। ਤਰਕਾਂ ਦੇ ਉਦਾਹਰਣਾਂ ਬਹੁਤ ਨੇ। ਮੁੱਕਦੀ ਗੱਲ ਇਹ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਕੌਮ ਨੂੰ ਤੁਸੀਂ ਆਬਾਦੀ ਨਾਲ ਜਾਂ ਗਿਣਤੀ ਨਾਲ ਨਾ ਤੋਲੋ। ਸੋ ਮੁੱਕਦੀ ਗੱਲ ਇਹ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਕੌਮ ਨੂੰ ਇਹ ਗੱਲਾਂ ਨਾਲ ਫਰਕ ਨਹੀਂ ਪੈਂਦਾ ਹੈ। ਸੋ ਜੇਕਰ ਪਰ ਇਹ ਵੀ ਗੱਲ ਨਾਲ ਹੈ ਕਿ ਡੈਮੋਕ੍ਰੇਸੀ ਦੀ ਪੜ੍ਹਾਈ ਪੜ੍ਹ ਕੇ ਜਦੋਂ ਕੋਈ ਰਾਜਨੀਤੀ ਵਿੱਚ ਜਾਂਦਾ ਹੈ ਤਾਂ ਉੱਥਾਂ ਨੂੰ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਜਿੰਨੇ ਲੋਕ ਓਨੀ ਜ਼ਿਆਦਾ ਵੋਟਾਂ। ਸੋ ਜੇਕਰ ਤੁਸੀਂ ਡੈਮੋਕ੍ਰੇਸੀ ਦੇ ਸਿਸਟਮ ਨੂੰ ਦੇਖਦੇ ਹੋ, ਫਿਰ ਤੇ ਇੱਥੋਂ ਨਿਕਲ ਕੇ ਆਉਂਦੇ ਨੇ ਇਹੋ ਜਿਹੇ ਬਿਆਨ। ਪਰ ਜੇ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਫਲਸਫੇ ਨੂੰ ਵੇਖਦੇ ਹੋ ਤੇ ਫਿਰ ਉੱਥੇ ਕੁੱਤਿਆਂ ਦੇ ਅਤੇ ਸ਼ੇਰਾਂ ਦਾ ਕੋਈ ਮੇਲ ਨਹੀਂ ਹੈ। ਤੁਸੀਂ ਪੜ੍ਹਿਆ ਜਾਂ ਵੇਖਿਆ ਵੀ ਹੋਣਾ ਕਿ ਇੱਕ ਵਾਰ ਕੁੱਤੇ ਦੀ ਤੇ ਸ਼ੇਰ ਦੀ ਕਹਿੰਦੇ ਦੌੜ ਲਗਾਈ ਗਈ। ਜਦੋਂ ਕਹਿੰਦੇ ਪਿੰਜਰਿਆਂ ਵਿੱਚ ਕੁੱਤਾ ਵੀ ਸੀ, ਸ਼ੇਰ ਵੀ ਸੀ। ਜਦੋਂ ਕਹਿੰਦੇ ਪਿੰਜਰੇ ਖੋਲ੍ਹੇ ਤੇ ਕੁੱਤੇ ਨੇ ਭੱਜਣਾ ਸ਼ੁਰੂ ਕਰ ਦਿੱਤਾ, ਪਰ ਜਦੋਂ ਸ਼ੇਰ ਦਾ ਪਿੰਜਰਾ ਖੋਲ੍ਹਿਆ ਤੇ ਉਹ ਬੈਠਾ ਰਿਹਾ ਤੇ ਉਹਨੂੰ ਪਤਾ ਸੀ ਕਿ ਮੇਰਾ ਕੁੱਤਿਆਂ ਨਾਲ ਕੋਈ ਮੁਕਾਬਲਾ ਨਹੀਂ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਵੇਲੇ ਆਬਾਦੀ ਦਾ ਰੌਲਾ ਨਹੀਂ ਪਿਆ।
ਜਦੋਂ ਗੁਰੂ ਗੋਬਿੰਦ ਸਿੰਘ ਜੀ ਵੇਲੇ ਆਬਾਦੀ ਨਾਲ ਕੋਈ ਫਰਕ ਨਹੀਂ ਪਿਆ, ਅਠਾਰ੍ਹਵੀਂ ਸਦੀ ਵੇਲੇ ਕੋਈ ਫਰਕ ਨਹੀਂ ਪਿਆ, ਤੇ ਹੁਣ ਕੀ ਪਿੱਟਣਾ ਪਿੱਟ ਰਹੇ ਹੋ, ਹੁਣ ਕੀ ਫਰਕ ਪੈ ਗਿਆ? ਫਰਕ ਇਹ ਤਾਂ ਹੈ ਕਿ ਜੇ ਕਿਹੜਾ ਡੈਮੋਕ੍ਰੇਸੀ ਦੇ ਸਿਸਟਮ ਨਾਲ ਤੁਸੀਂ ਗੱਲ ਕਰ ਰਹੇ ਹੋ ਕਿ ਵੋਟ ਵਧਣੀ ਚਾਹੀਦੀ ਆ, ਫੇਰ ਤੇ ਕੋਈ ਚੱਕਰ ਨਹੀਂ, ਪਰ ਗੁਰੂ ਗੋਬਿੰਦ ਸਿੰਘ ਜੀ ਦੇ ਫਲਸਫੇ ਨਾਲ ਇਹ ਬਿਆਨ ਤੁਹਾਡੇ ਰੱਦੀ ਨੇ। ਇਹ ਤਾਂ ਸੀ ਸਾਡਾ ਪੱਖ ਤੇ ਸਾਡੀ ਸੋਚ। ਬਾਕੀ ਹਰੇਕ ਦੀ ਸੋਚ ਵੱਖਰੋ ਵੱਖਰੀ ਹੈ। ਬਾਣੀ ਵੀ ਕਹਿੰਦੀ ਹੈ, ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ। ਹਰੇਕ ਦੀ ਬੁੱਧ ਤੇ ਸਿਆਣਪ ਵੱਖਰੋ ਵੱਖਰੀ ਹੈ। ਅਸੀਂ ਆਪਣੀ ਮੱਤ ਨਾਲ ਗੱਲ ਕੀਤੀ ਆ, ਤੁਹਾਡੀ ਮੱਤ ਕੀ ਆ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਪਰ ਬਾਕੀ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਜਾਂ ਜਿਹੜੇ ਇਹੋ ਜਿਹੇ ਬਿਆਨ ਦਿੰਦੇ ਆ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਸਾਡੇ ਸਿਗਲੀਗਰ ਭਰਾ, ਵਣਜਾਰੇ, ਲੁਬਾਣੇ, ਇਹਨਾਂ ਸਿੱਖਾਂ ਨੂੰ ਆਪਣੇ ਨਾਲ ਜੋੜੋ, ਇਹਨਾਂ ਨੂੰ ਉੱਚੇ ਕਰੋ। ਸੰਭਲਦੇ ਤਾਂ ਤੁਹਾਡੇ ਤੋਂ ਇੱਕ ਇੱਕ ਦੋ ਦੋ ਨਿਆਣੇ ਵਾਲਿਆਂ ਨਹੀਂ, ਉਹਨਾਂ ਦੀਆਂ ਪੜ੍ਹਾਈਆਂ ਤੁਹਾਡੇ ਤੋਂ ਪੂਰੀਆਂ ਨਹੀਂ ਹੁੰਦੀਆਂ, ਤੇ ਤੁਸੀਂ ਸਮਗਾ ਹੋਰ ਬਿਆਨ ਦੇ ਰਹੇ ਹੋ ਕਿ ਤਿੰਨ ਤਿੰਨ ਚਾਰ ਚਾਰ ਬੱਚੇ ਪੈਦਾ ਕਰੋ। ਬਾਹਰਲੇ ਮੁਲਕਾਂ ਦਾ ਸਿਸਟਮ ਹੋਰ ਹੈ, ਉਹ ਜੰਮ ਲੈਂਦੇ ਆ, ਉਹਨਾਂ ਨੂੰ ਪਤਾ ਵੀ ਸਰਕਾਰ ਪਾਲ ਲਊਗੀ, ਪਰ ਤੁਹਾਡੇ ਤੋਂ ਇਹਨਾਂ ਨੂੰ ਨੌਕਰੀਆਂ ਦਿੱਤੀਆਂ ਨਹੀਂ ਜਾਂਦੀਆਂ, ਤੁਹਾਡੇ ਆਪਣੇ ਬਾਹਰ ਤੁਰੇ ਜਾਂਦੇ ਐ ਤੇ ਤੁਸੀਂ ਹੋਰ ਜੰਮਣ ਨੂੰ ਆਖੀ ਜਾਂਦੇ ਹੋ। ਮੈਂ ਤਾਂ ਬੇਨਤੀ ਇਹ ਕਰੂੰਗਾ ਕਿ ਤੁਸੀਂ ਸਾਡੇ ਸਿਗਲੀਗਰ ਵਣਜਾਰੇ ਭਰਾਵਾਂ ਦੀ ਸਾਰ ਲਵੋ, ਉਹਨਾਂ ਨੂੰ ਵੀ ਕੋਈ ਰੁਜ਼ਗਾਰ, ਕੋਈ ਨੌਕਰੀਆਂ ਬਖਸ਼ੋ ਜਿਹਦੇ ਨਾਲ ਉਹਨਾਂ ਦਾ ਉੱਤਰ ਉਹਦਾ ਪੱਧਰ ਵੀ ਉੱਚਾ ਹੋਵੇ। ਸੋ ਇਹ ਤਾਂ ਸੀ ਸਾਡੀ ਮੱਤ ਤੇ ਸਾਡਾ ਪੱਖ। ਬਾਕੀ ਤੁਹਾਨੂੰ ਸਾਡੇ ਵਿਚਾਰ ਕਿਵੇਂ ਲੱਗੇ, ਵੀਡੀਓ ਕਿਵੇਂ ਲੱਗੀ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵੀਡੀਓ ਤੇ ਵਿਚਾਰ ਚੰਗੇ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਾਕੀ ਬੋਲਦਿਆਂ ਤੋਂ ਭੁੱਲ ਹੋ ਗਈ ਹੋਵੇ ਤਾਂ ਉਹ ਵੀ ਕਮੈਂਟ ਕਰਕੇ ਦੱਸਿਓ, ਅਸੀਂ ਅੱਗੇ ਵਾਸਤੇ ਸੁਧਾਰ ਕਰਾਂਗੇ। ਵੀਡੀਓ ਨੂੰ ਵੇਖ ਰਹੇ ਸਾਰੇ ਹੀ ਸਰੋਤਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।